ਸਾਰੇ ਭੈਣ ਭਰਾਵਾਂ ਤੇ ਬੱਚਿਆਂ ਨੂੰ ਮੇਰੇ ਵੱਲੋਂ ਪਿਆਰ ਸਹਿਤ ਸਤਿ ਸ੍ਰੀ ਅਕਾਲ। ਮੇਰਾ ਨਾਮ ਮਨਦੀਪ ਕੌਰ ਔਲਖ ਹੈ। ਹੁਣ ਮੈਂ ਤੁਹਾਨੂੰ ਰਾਈ ਦੇ ਪਹਾੜ ਦਾ ਸੱਚ ਭਾਗ ਪਹਿਲਾ ਦੀ ਅਗਲੀ ਕਿਸ਼ਤ ਸੁਣਾਉਣ ਜਾ ਰਹੀ ਹਾਂ। ਇੱਥੇ ਮੈਂ ਫਿਰ ਇਹੀ ਕਹਾਂਗਾ ਕਿ ਨਾ ਤਾਂ ਧਰਮ ਸਥਾਨਾਂ ਉੱਪਰ ਆਉਣ ਵਾਲੀ ਭੀੜ ਧਰਮੀ ਹੈ ਤੇ ਨਾ ਹੀ ਇਹਨਾਂ ਧਰਮ ਸਥਾਨਾਂ ਦੇ ਸੰਗਠਨਾਂ ਦਾ ਕਿਸੇ ਧਰਮ ਜਾਂ ਧਰਮੀ ਨਾਲ ਦੂਰ-ਦੂਰ ਤੱਕ ਕੋਈ ਵਾਸਤਾ ਹੈ ਤੇ ਨਾ ਹੀ ਇਹੋ ਜਿਹੇ ਝੂਠੇ ਸੰਗਠਨ ਕਿਸੇ ਨੂੰ ਧਰਮੀ ਹੋਣ ਦੀ ਇਜਾਜ਼ਤ ਦਿੰਦੇ ਹਨ ਤੇ ਨਾ ਹੀ ਕੋਈ ਹਿੰਮਤ ਕਰ ਸਕਦਾ ਹੈ। ਜੇਕਰ ਫਿਰ ਵੀ ਕਿਸੇ ਨੇ ਹਿੰਮਤ ਕੀਤੀ ਹੈ ਤਾਂ ਇਸ ਭੀੜ ਤੇ ਇਹਨਾਂ ਸੰਗਠਨਾਂ ਨੇ ਉਸ ਧਰਮੀ ਨੂੰ ਨਾ ਸੁਣੇ ਤੇ ਨਾ ਹੀ ਦੇਖੇ ਜਾਣ ਵਾਲੇ ਤਸੀਹੇ ਦੇ ਕੇ ਤੇ ਉਸ ਦਾ ਅੰਗ-ਅੰਗ ਕੱਟ ਕਰ ਵੀ ਬੱਸ ਨਹੀਂ ਹੋਈ, ਫਿਰ ਉਸ ਨੂੰ ਸੂਲੀ ਉੱਪਰ ਲਟਕਾ ਦਿੱਤਾ। ਇਹ ਕਹਾਣੀ ਕੋਈ ਅੱਜ ਦੀ ਨਹੀਂ ਹੈ, ਕੋਈ 2500 ਸਾਲ ਪਹਿਲਾਂ ਦਾਸਤਾਨ ਹੈ। ਉਸ ਸਮੇਂ ਇਹ ਸਭ ਹੋ ਸਕਦਾ ਸੀ। ਉਸ ਤੋਂ ਪਹਿਲਾਂ ਤੇ ਉਸ ਤੋਂ ਬਾਅਦ ਤੋਂ ਲੈ ਕੇ ਅੱਜ ਤੱਕ ਜੋ ਹਾਲਾਤ ਲੰਮੇ ਸਮੇਂ ਤੋਂ ਜ਼ੁਲਮ ਕਰਨ ਦਾ ਹੁੰਦਾ ਆ ਰਿਹਾ ਹੈ, ਰੁਕਣ ਦਾ ਨਾਮ ਨਹੀਂ ਲੈ ਰਿਹਾ, ਕਿਉਂਕਿ ਇਹ ਇੱਕ ਬਹੁਤ ਵੱਡੀ ਮਨੁੱਖੀ ਅਗਿਆਨਤਾ ਦਾ ਫਲ ਹੈ। ਸਦੀਆਂ ਤੋਂ ਲੈ ਕਰ ਅੱਜ ਤੱਕ ਸੰਸਾਰ ਭਰ ਵਿੱਚ ਜਿੰਨੇ ਵੀ ਛੋਟੇ, ਵੱਡੇ ਜਾਂ ਭਿਆਨਕ ਜ਼ੁਲਮ ਹੋਏ ਹਨ ਜਾਂ ਕੀਤੇ ਗਏ ਹਨ, ਉਹਨਾਂ ਸਾਰਿਆਂ ਦਾ ਜ਼ਿੰਮੇਵਾਰ ਸੰਸਾਰ ਭਰ ਵਿੱਚ ਵੱਖਰੇ-ਵੱਖਰੇ ਧਰਮਾਂ ਦੇ ਨਾਂ ਉੱਪਰ ਸੰਗਠਨਾਂ ਤੇ ਲੋਕਾਂ ਦੀ ਭੀੜ ਹਨ। ਸੰਸਾਰ ਭਰ ਵਿੱਚ ਸਭ ਤੋਂ ਜ਼ਿਆਦਾ ਮੌਤਾਂ ਦੀ ਗਿਣਤੀ ਵੀ ਧਰਮ ਦੇ ਨਾਮ ਉੱਪਰ ਝੂਠੇ ਧਰਮੀਆਂ ਦੁਆਰਾ ਕੀਤੀਆਂ ਗਈਆਂ ਹਨ। ਇੱਥੇ ਇਹ ਵੀ ਸਮਝਣਾ ਪਵੇਗਾ ਕਿ ਕਿਸੇ ਮਨੁੱਖ ਨੂੰ ਜਾਨੋਂ ਮਾਰਨ ਵਾਲੇ ਦਾ ਕੋਈ ਧਰਮ ਨਹੀਂ ਹੁੰਦਾ ਅਤੇ ਨਾ ਹੀ ਉਹ ਧਰਮੀ ਹੈ। ਉਹ ਤਾਂ ਧਰਮ ਜਾਂ ਧਰਮ ਦੇ ਨਾਮ ਉੱਪਰ ਬਹੁਤ ਵੱਡਾ ਕਲੰਕ ਹੈ। ਸਦੀਆਂ ਤੋਂ ਇਹਨਾਂ ਧਰਮੀਆਂ ਜਾਂ ਧਰਮ ਦੇ ਠੇਕੇਦਾਰਾਂ ਵੱਲੋਂ ਲੋਕਾਂ ਦੇ ਮਸੀਹੇ ਦੁਆਰਾ ਜਾਂ ਅਨੇਕਾਂ ਭਿਆਨਕ ਜ਼ੁਲਮਾਂ ਨੂੰ ਇਲਜ਼ਾਮ ਦਿੱਤਾ ਜਾਂ ਦਿੰਦੇ ਜਾ ਰਹੇ ਹਨ। ਉਹਨਾਂ ਵਿੱਚੋਂ ਇੱਕ ਭਿਆਨਕ ਜ਼ੁਲਮ ਦਾ ਅੱਗੇ ਵਰਣਨ ਕਰ ਰਿਹਾ ਹਾਂ। ਜ਼ੁਲਮ ਦੀ ਦਾਸਤਾਨ ਦਾ ਨਾਮ ਹੈ ਮੈਂ ਖੁਦਾ ਹਾਂ। 2500 ਸਾਲਾਂ ਤੋਂ ਉੱਪਰ ਟਾਈਮ ਹੋ ਗਿਆ ਹੈ ਕਿ ਈਰਾਨ ਦੇ ਜ਼ਿਲ੍ਹਾ ਫਾਰਸ ਦੇ ਪਿੰਡ ਅਲਤੂਰ ਵਿੱਚ ਇੱਕ ਸੂਫੀ ਸੰਤ ਦਾ ਜਨਮ ਹੋਇਆ, ਜਿਸ ਦਾ ਜੱਦੀ ਕੰਮ ਕਪਾਹ ਦੀ ਰੂਈ ਦਾ ਸੀ। ਉਹਨਾਂ ਦਾ ਨਾਮ ਸੂਫੀ ਸੰਤ ਮਨਸੂਰ ਅਲ ਹਲਾਜ ਸੀ। ਉਹਨਾਂ ਦੇ ਨਾਮ ਨਾਲ ਹਲਾਜ ਸ਼ਬਦ ਉਹਨਾਂ ਦੇ ਜੱਦੀ ਰੂਈ ਦਾ ਕੰਮ ਕਰਨ ਨਾਲ ਸੰਬੰਧ ਰੱਖਦਾ ਸੀ। ਮਨਸੂਰ ਨੇ ਜਿਹੜੀ ਗੱਲ ਕਹੀ ਸੀ ਕਿ ਮੈਂ ਖੁਦਾ ਹਾਂ, ਉਹ ਧਰਮ ਦੇ ਠੇਕੇਦਾਰਾਂ ਜਾਂ ਬਾਕੀ ਧਰਮੀ ਲੋਕਾਂ ਨੂੰ ਅੱਛੀ ਨਹੀਂ ਲੱਗੀ, ਕਿਉਂਕਿ ਉਹਨਾਂ ਦੀ ਪਰੰਪਰਾ ਜਾਂ ਆਪਣੀ ਸਮਝ ਮੁਤਾਬਕ ਅਸਲੀ ਖੁਦਾ ਇੱਕ ਹੀ ਹੈ, ਜੋ ਉਹਨਾਂ ਨੇ ਸਾਊਦੀ ਅਰਬ ਵਿੱਚ ਮੱਕੇ ਮਦੀਨੇ ਦੇ ਨਾਮ ਉੱਪਰ ਬਣਿਆ ਪਵਿੱਤਰ ਧਾਰਮਿਕ ਸਥਾਨ ਤੇ ਬਿਰਾਜਮਾਨ ਹੈ। ਮਨਸੂਰ ਵੱਲੋਂ ਕਹੇ ਹੋਏ ਸ਼ਬਦ ਇਸਲਾਮ ਧਰਮ ਦੇ ਧਰਮ ਗ੍ਰੰਥ ਦੇ ਉਲਟ ਸਨ, ਇਹ ਉਹਨਾਂ ਦਾ ਮੰਨਣਾ ਹੈ। ਇਸ ਕਰਕੇ ਧਰਮੀਆਂ ਨੂੰ ਮਨਸੂਰ ਵੱਲੋਂ ਆਪਣੇ ਆਪ ਨੂੰ ਖੁਦਾ ਕਹਿਣਾ ਜਾਂ ਖੁਦਾ ਨਾਲ ਜੋੜਨਾ ਅੱਛਾ ਨਹੀਂ ਲੱਗਿਆ। ਨਾਲੇ ਉਹਨਾਂ ਨੇ ਸੋਚਿਆ ਕਿ ਇੱਕ ਆਮ ਮਨੁੱਖ ਆਪਣੇ ਆਪ ਨੂੰ ਖੁਦਾ ਕਿਸ ਤਰ੍ਹਾਂ ਕਹਿ ਸਕਦਾ ਹੈ। ਕਹਾਣੀ ਤਾਂ ਬਹੁਤ ਲੰਬੀ ਹੈ, ਮੈਂ ਉਸ ਪੂਰੀ ਕਹਾਣੀ ਨੂੰ ਨਹੀਂ ਲਿਖ ਸਕਦਾ, ਪਰ ਸੰਖੇਪ ਵਿੱਚ ਲਿਖ ਕਰ ਦੱਸਾਂਗਾ।
ਵੈਸੇ ਤਾਂ ਮਨਸੂਰ ਨੇ ਆਪਣੇ ਬਚਪਨ ਤੋਂ ਲੈ ਕੇ ਅੰਤ ਸਮੇਂ ਤੱਕ ਚਾਰ-ਪੰਜ ਦੇਸ਼ਾਂ ਦੀ ਯਾਤਰਾ ਵੀ ਕੀਤੀ ਸੀ। ਉਸ ਤੋਂ ਕਾਫ਼ੀ ਵੱਡੀ ਗਿਣਤੀ ਵਿੱਚ ਲੋਕ ਪ੍ਰਭਾਵਿਤ ਹੋਏ ਸਨ। ਸਭ ਤੋਂ ਪਹਿਲਾਂ ਉਸ ਦੀ ਮੁਲਾਕਾਤ ਫ਼ਕੀਰ ਗੁਰੂ ਜੁਨੈਦ ਬਗਦਾਦੀ ਨਾਲ ਹੋਈ ਸੀ। ਜੁਨੈਦ ਬਗਦਾਦੀ ਇੱਕ ਅਧਿਆਪਕ ਸੀ ਤੇ ਟੀਚਰ ਜਾਂ ਗੁਰੂ ਦੇ ਨਾਮ ਤੇ ਇੱਕ ਕਾਲਖ ਜਾਂ ਧੱਬਾ ਸੀ, ਜਿਸ ਦਾ ਕੋਈ ਈਮਾਨ ਨਾ ਹੋਵੇ ਤੇ ਮੌਕਾ ਪ੍ਰਸਤ ਹੋਵੇ। ਜੁਨੈਦ ਬਗਦਾਦੀ ਮਨਸੂਰ ਦਾ ਗੁਰੂ ਵੀ ਸੀ ਤੇ ਪੱਕਾ ਦੋਸਤ ਵੀ ਸੀ। ਇਸ ਕਰਕੇ ਸਭ ਤੋਂ ਪਹਿਲਾਂ ਮਨਸੂਰ ਨੇ ਆਪਣੇ ਆਪ ਨੂੰ ਖੁਦਾ ਹੋਣ ਦਾ ਸਬੂਤ ਜੁਨੈਦ ਬਗਦਾਦੀ ਨੂੰ ਦਿੱਤਾ ਤੇ ਜੁਨੈਦ ਨੂੰ ਪੂਰਾ ਵਿਸ਼ਵਾਸ ਵੀ ਹੋ ਗਿਆ ਸੀ ਕਿ ਜੋ ਮਨਸੂਰ ਕਹਿ ਰਿਹਾ ਹੈ, ਉਹ ਸਭ ਸੱਚ ਹੈ। ਪਰ ਜੁਨੈਦ ਨੇ ਮਨਸੂਰ ਨੂੰ ਬੜਾ ਜ਼ੋਰ ਦੇ ਕੇ ਕਿਹਾ ਕਿ ਇਹ ਗੱਲ ਕਿਸੇ ਦੂਸਰੇ ਆਦਮੀ ਨੂੰ ਨਾ ਦੱਸੀਂ, ਕਿਉਂਕਿ ਗੁਰੂ ਜੁਨੈਦ ਜਾਣਦਾ ਸੀ ਕਿ ਇਸ ਦਾ ਇਲਜ਼ਾਮ ਬਹੁਤ ਭਿਆਨਕ ਹੋ ਸਕਦਾ ਹੈ। ਪਰ ਮਨਸੂਰ ਨੇ ਕਿਹਾ ਕਿ ਇਹ ਮੇਰੇ ਵੱਸ ਵਿੱਚ ਨਹੀਂ ਹੈ। ਮਸਤੀ ਵਿੱਚ ਮੈਂ ਸਭ ਕੁਝ ਭੁੱਲ ਜਾਂਦਾ ਹਾਂ, ਮੈਨੂੰ ਕੁਝ ਯਾਦ ਨਹੀਂ ਰਹਿੰਦਾ ਕਿ ਮੈਂ ਕੀ ਕਰ ਰਿਹਾ ਹਾਂ। ਇਸ ਤਰ੍ਹਾਂ ਦੀ ਘਟਨਾ ਉਸ ਦੇ ਜੀਵਨ ਵਿੱਚ ਬਹੁਤ ਵਾਰ ਹੋ ਚੁੱਕੀ ਸੀ। ਮਨਸੂਰ ਨੇ ਚਾਰ-ਪੰਜ ਦੇਸ਼ਾਂ ਦੀ ਯਾਤਰਾ ਕੀਤੀ ਸੀ ਤੇ ਉਹਨਾਂ ਵਿੱਚ ਭਾਰਤ ਦੇਸ਼ ਵੀ ਸੀ ਤੇ ਦੋ ਵਾਰ ਮੱਕੇ ਮਦੀਨੇ ਹੱਜ ਕਰਨ ਵੀ ਗਏ ਸਨ। ਜਦੋਂ ਦੂਸਰੀ ਵਾਰ ਹੱਜ ਕਰਨ ਗਏ ਤਾਂ ਉਸ ਦੇ ਨਾਲ ਕਾਫ਼ੀ ਵੱਡੀ ਸੰਖਿਆ ਵਿੱਚ ਉਸ ਦੇ ਚਾਹੁਣ ਵਾਲੇ ਸਨ। ਉਸ ਟਾਈਮ ਉਸਨੇ ਸੋਚਿਆ ਕਿ ਮੱਕੇ ਮਦੀਨੇ ਹੱਜ ਕਰਨ ਵਾਸਤੇ ਕਾਫ਼ੀ ਵੱਡੀ ਸੰਖਿਆ ਵਿੱਚ ਭੀੜ ਲੱਗੀ ਹੋਈ ਸੀ ਪਰਕਰਮਾ ਕਰਨ ਵਾਸਤੇ। ਇਸ ਵਾਸਤੇ ਉਸਨੇ ਸੋਚਿਆ ਕਿ ਸਾਰੇ ਲੋਕ ਇੱਥੇ ਕਿਉਂ ਭੀੜ ਲਗਾ ਕੇ ਪਰਕਰਮਾ ਕਰ ਰਹੇ ਹਨ। ਫਿਰ ਉਸਨੇ ਆਪਣੇ ਸਾਥੀਆਂ ਨਾਲ ਮਿਲ ਕਰ ਮੱਕੇ ਮਦੀਨੇ ਦੇ ਆਸ-ਪਾਸ ਕਿਸੇ ਗਲੀ ਵਿੱਚ ਮੱਕੇ ਮਦੀਨੇ ਵਰਗਾ ਪੱਥਰ ਗਲੀ ਵਿੱਚ ਸਥਾਪਿਤ ਕਰਕੇ ਉਸ ਉੱਪਰ ਅੱਲਾ ਦਾ ਅਦਭੁਤ ਪ੍ਰਕਾਸ਼ ਕਰਕੇ ਆਪਣੇ ਸਾਥੀਆਂ ਤੇ ਬਾਕੀ ਲੋਕਾਂ ਨੂੰ ਪਰਕਰਮਾ ਕੀਤੀ ਤੇ ਕਰਵਾਈ ਤੇ ਹੋਰ ਵੀ ਬਹੁਤ ਸਾਰੇ ਮਨਸੂਰ ਵੱਲੋਂ ਚਮਤਕਾਰ ਕੀਤੇ ਗਏ, ਜਿਸ ਨਾਲ ਲੋਕਾਂ ਦੀ ਬਹੁਤ ਵੱਡੀ ਸੰਖਿਆ ਉਸ ਤੋਂ ਪ੍ਰਭਾਵਿਤ ਹੋਣ ਲੱਗ ਪਈ, ਜਿਸ ਨਾਲ ਉੱਥੇ ਕਾਫ਼ੀ ਵੱਡਾ ਹੰਗਾਮਾ ਹੋ ਗਿਆ, ਜਿਸ ਦੀ ਖ਼ਬਰ ਕੱਟੜਪੰਥੀਆਂ ਨੂੰ ਪਹੁੰਚ ਗਈ ਤੇ ਫਿਰ ਹੌਲੀ-ਹੌਲੀ ਸ਼ੇਖ ਖਲੀਫੇ ਤੱਕ ਪਤਾ ਚੱਲ ਗਿਆ। ਫਿਰ ਮਨਸੂਰ ਨੂੰ ਕੱਟੜਪੰਥੀਆਂ ਨੇ ਧਰਮ ਵਿਰੋਧੀ ਕਰਾਰ ਦੇ ਕਰ ਇੱਕ ਸਾਲ ਵਾਸਤੇ ਜੇਲ੍ਹ ਵਿੱਚ ਭੇਜ ਦਿੱਤਾ। ਸ਼ੁਰੂ ਦੇ 6 ਮਹੀਨੇ ਤੱਕ ਲੋਕ ਉਸ ਨੂੰ ਚਾਹੁਣ ਵਾਲੇ ਜੇਲ੍ਹ ਵਿੱਚ ਮਿਲਣ ਜਾਂਦੇ ਰਹੇ, ਪਰ ਬਾਅਦ ਵਿੱਚ ਸ਼ੇਖ ਖਲੀਫੇ ਨੇ ਪਾਬੰਦੀ ਲਾ ਦਿੱਤੀ। ਇਸ ਜੇਲ੍ਹ ਵਿੱਚ ਮਨਸੂਰ ਨੂੰ ਬੰਦ ਕੀਤਾ ਗਿਆ ਸੀ। ਉਸ ਜੇਲ੍ਹ ਵਿੱਚ ਟੋਟਲ 300 ਦੇ ਕਰੀਬ ਦੂਸਰੇ ਕੈਦੀ ਨਜ਼ਰਬੰਦ ਸਨ। ਮਨਸੂਰ ਨੇ ਇੱਕ ਰਾਤ ਸਾਰੇ ਕੈਦੀਆਂ ਨੂੰ ਪੁੱਛਿਆ ਕਿ ਆਪ ਜੇਲ੍ਹ ਤੋਂ ਆਜ਼ਾਦ ਹੋਣਾ ਚਾਹੁੰਦੇ ਹੋ? ਤਾਂ ਸਾਰਿਆਂ ਕੈਦੀਆਂ ਨੇ ਹਾਂ ਕਰ ਦਿੱਤੀ। ਫਿਰ ਮਨਸੂਰ ਨੇ ਆਪਣੇ ਇੱਕ ਹੱਥ ਦੀ ਉਂਗਲੀ ਨੂੰ ਰਹੱਸਮਈ ਤਰੀਕੇ ਨਾਲ ਉੱਪਰ ਨੂੰ ਘੁਮਾਇਆ ਤਾਂ ਸਾਰੇ ਕੈਦੀਆਂ ਦੀਆਂ ਹੱਥ ਘੜੀਆਂ ਦੇ ਦਰਵਾਜ਼ਿਆਂ ਦੇ ਤਾਲੇ ਖੁੱਲ੍ਹ ਗਏ ਤੇ ਦਰਵਾਜ਼ੇ ਖੁੱਲ੍ਹ ਗਏ ਤੇ ਸਾਰੇ ਕੈਦੀ ਬਾਹਰ ਭੱਜਣ ਵਾਸਤੇ ਤਿਆਰ ਹੋ ਗਏ, ਪਰ ਮਨਸੂਰ ਭੱਜਣ ਵਾਸਤੇ ਤਿਆਰ ਨਹੀਂ ਹੋਇਆ। ਤਾਂ ਬਾਕੀ ਕੈਦੀਆਂ ਨੇ ਪੁੱਛਿਆ ਕਿ ਆਪ ਕਿਉਂ ਨਹੀਂ ਭੱਜ ਰਹੇ? ਤਾਂ ਅੱਗੋਂ ਕਹਿਣ ਲੱਗੇ ਕਿ ਮੈਂ ਆਪਣੇ ਮਾਲਕ ਖੁਦਾ ਦਾ ਕੈਦੀ ਹਾਂ ਤੇ ਮੇਰਾ ਫੈਸਲਾ ਫਾਂਸੀ ਦੇ ਤਖਤੇ ਉੱਪਰ ਹੀ ਹੋਵੇਗਾ।
ਇਸ ਘਟਨਾ ਤੋਂ ਬਾਅਦ ਸ਼ੇਖ ਖਲੀਫੇ ਨੇ ਮਨਸੂਰ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਕਹਿੰਦੇ ਹਨ ਕਿ ਫਾਂਸੀ ਦੇਣ ਦੇ ਫੈਸਲੇ ਨੂੰ ਸਹੀ ਕਰਾਰ ਜਾਂ ਪੱਕਾ ਕਰਨ ਵਾਸਤੇ ਫੈਸਲੇ ਉੱਪਰ ਮਨਸੂਰ ਦੇ ਗੁਰੂ ਤੇ ਦੋਸਤ ਜੁਨੈਦ ਬਗਦਾਦੀ ਦੇ ਦਸਤਖਤ ਕਰਵਾਏ ਗਏ। ਸੱਚਾਈ ਜਾਣਦੇ ਹੋਏ ਵੀ ਉਸ ਗੁਰੂ ਨੇ ਆਪਣੇ ਚੇਲੇ ਨਾਲ ਗੱਦਾਰੀ ਕਰਕੇ ਆਪਣੇ ਨਾਮ ਉੱਪਰ ਕਾਲਖ ਦਾ ਧੱਬਾ ਲਗਾ ਲਿਆ। ਦੱਸਦੇ ਹਨ ਕਿ ਬਗਦਾਦ ਸ਼ਹਿਰ ਵਿੱਚ 1 ਲੱਖ ਲੋਕ ਉਸ ਦੀ ਫਾਂਸੀ ਨੂੰ ਦੇਖਣ ਵਾਸਤੇ ਇਕੱਠੇ ਹੋਏ ਸਨ। ਸਭ ਤੋਂ ਪਹਿਲਾਂ ਮਨਸੂਰ ਨੂੰ ਫਾਂਸੀ ਵਾਲੇ ਦਿਨ ਚੁਰਾਹੇ ਵਿੱਚ ਖੜ੍ਹਾ ਕੀਤਾ ਗਿਆ ਤੇ ਭੀੜ ਦੇ ਇਕੱਠ ਨੂੰ ਪੱਥਰ ਦੇ ਕੇ ਮਾਰਨ ਦਾ ਹੁਕਮ ਦਿੱਤਾ ਗਿਆ। ਜਿਉਂ-ਜਿਉਂ ਇਕੱਠੀ ਭੀੜ ਪੱਥਰ ਮਾਰਦੀ ਜਾਂਦੀ ਤਾਂ ਮਨਸੂਰ ਪੱਥਰ ਲੱਗਣ ਨਾਲ ਨਾਲ ਹੱਸਦਾ ਜਾਂਦਾ। ਉਸ ਵੱਡੀ ਭੀੜ ਵਿੱਚ ਮਨਸੂਰ ਦਾ ਗੁਰੂ ਅਤੇ ਦੋਸਤ ਜੁਨੈਦ ਬਗਦਾਦੀ ਵੀ ਸੀ। ਉਸ ਨੂੰ ਵੀ ਆਪਣਾ ਡਰ ਸਤਾਉਣ ਲੱਗਾ ਤਾਂ ਉਸ ਨੇ ਵੀ ਭੀੜ ਦਾ ਸਾਥ ਦਿੱਤਾ ਤੇ ਉਸ ਨੇ ਪਹਿਲਾਂ ਹੀ ਆਪਣੀ ਜੇਬ ਵਿੱਚ ਇੱਕ ਫੁੱਲ ਪਾ ਰੱਖਿਆ ਸੀ। ਫਿਰ ਉਸ ਨੇ ਵੀ ਸਾਰੀ ਭੀੜ ਵਿੱਚ ਸਭ ਦੇ ਸਾਹਮਣੇ ਆਪਣੇ ਚੇਲੇ ਦੋਸਤ ਨੂੰ ਫੁੱਲ ਮਾਰਿਆ ਤਾਂ ਮਨਸੂਰ ਜੋ ਪਹਿਲਾਂ ਪੱਥਰ ਵੱਜਣ ਨਾਲ ਹੱਸ ਰਿਹਾ ਸੀ, ਫਿਰ ਫੁੱਲ ਵੱਜਣ ਤੇ ਰੋਣ ਲੱਗ ਪਿਆ। ਭੀੜ ਵਿੱਚੋਂ ਕਿਸੇ ਨੇ ਪੁੱਛਿਆ ਕਿ ਪੱਥਰ ਵੱਜਣ ਤੇ ਹੱਸ ਰਿਹਾ ਸੀ, ਫੁੱਲ ਵੱਜਣ ਨਾਲ ਰੋਣ ਲੱਗ ਪਿਆ ਹੈ, ਕੀ ਕਾਰਨ ਹੈ? ਅੱਗੋਂ ਮਨਸੂਰ ਕਹਿੰਦਾ ਕਿ ਬਾਕੀ ਸਾਰੀ ਭੀੜ ਮੇਰੇ ਤੋਂ ਅਣਜਾਣ ਹੈ, ਪਰ ਇਹ ਮੇਰਾ ਗੁਰੂ ਤਾਂ ਮੈਨੂੰ ਚੰਗੀ ਤਰ੍ਹਾਂ ਜਾਣਦਾ ਹੈ, ਅਣਜਾਣ ਨਹੀਂ ਹੈ, ਇਸ ਕਰਕੇ। ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਪੁਰਾਣੇ ਸਮੇਂ ਤੋਂ ਇੱਕ ਕਹਾਵਤ ਸੁਣਦੇ ਤੇ ਕਹਿੰਦੇ ਲੋਕ ਆ ਰਹੇ ਹਨ ਤੇ ਬਹੁਤ ਸਾਰਿਆਂ ਹਿੰਦੀ ਤੇ ਪੰਜਾਬੀ ਲੋਕ ਗੀਤਾਂ ਵਿੱਚ ਵੀ ਇਸ ਕਹਾਵਤ ਨੂੰ ਗਾਣਿਆਂ ਵਿੱਚ ਪਰੋਕਰ ਗਾਇਆ ਗਿਆ ਹੈ। ਉਸ ਕਹਾਵਤ ਦਾ ਅਸਲ ਜਾਂ ਮੂਲ ਸੱਚ ਇਸ ਸੂਫੀ ਮਨਸੂਰ ਦੀ ਕਹਾਣੀ ਨਾਲ ਸੰਬੰਧ ਰੱਖਦਾ ਹੈ। ਮਿੱਤਰਾਂ ਨੇ ਫੁੱਲ ਮਾਰਿਆ, ਸਾਡੀ ਰੂਹ ਅੰਬਰਾਂ ਤੱਕ ਰੋਈ, ਲੋਕਾਂ ਦੇ ਪੱਥਰਾਂ ਦੀ ਮੇਰੇ ਜਰਾ ਵੀ ਪੀੜ ਨਾ ਹੋਈ। ਪੱਥਰਾਂ ਅਤੇ ਫੁੱਲਾਂ ਦੀਆਂ ਸੱਟਾਂ ਤੋਂ ਬਾਅਦ ਮਨਸੂਰ ਦੇ ਹੱਥ, ਪੈਰ ਤੇ ਜ਼ਬਾਨ ਕੱਟ ਦਿੱਤੀ ਤੇ ਫਿਰ ਦੋਨੋਂ ਅੱਖਾਂ ਕੱਢ ਦਿੱਤੀਆਂ ਗਈਆਂ। ਫਿਰ ਜਲਾਦ ਨੇ ਉਸ ਦਾ ਸਿਰ ਧੜ ਨਾਲੋਂ ਵੱਖਰਾ ਕਰ ਦਿੱਤਾ ਅਤੇ ਫਿਰ ਉਸ ਦਾ ਧੜ ਜਾਣੀ ਸਰੀਰ ਨੂੰ ਥੱਲੇ ਸੁੱਟ ਦਿੱਤਾ ਅਤੇ ਉਸ ਦੀ ਮੌਤ ਹੋ ਗਈ। ਜਦੋਂ ਜਲਾਦ ਨੇ ਉਸ ਦਾ ਸਿਰ ਕੱਟਿਆ ਤਾਂ ਉਸ ਦੇ ਸਰੀਰ ਦੇ ਹਰ ਇੱਕ ਕੱਟੇ ਹੋਏ ਹਿੱਸੇ ਵਿੱਚੋਂ ਆਵਾਜ਼ ਆਈ ਕਿ ਮੈਂ ਸੱਤ ਹੂੰ, ਮੈਂ ਅੱਲਾ ਹੂੰ। ਅੱਲਾ ਅਤੇ ਸੱਤ ਦੀਆਂ ਆਵਾਜ਼ਾਂ ਸੁਣ ਕੇ ਉਸ ਤੋਂ ਬਾਅਦ ਮਨਸੂਰ ਉੱਪਰ ਇਲਜ਼ਾਮ ਲਗਾਉਣ ਵਾਲੇ ਕੱਟੜਪੰਥੀਆਂ ਦੇ ਜਲਾਦ ਦੇ ਵੱਡੀ ਮੂਰਖਾਂ ਦੀ ਭੀੜ ਨੂੰ ਅਹਿਸਾਸ ਹੋਣ ਲੱਗਾ ਕਿ ਉਹਨਾਂ ਨੇ ਖੁਦਾ ਦੇ ਲਾਡਲੇ ਦੀ ਹੱਤਿਆ ਕਰ ਦਿੱਤੀ ਹੈ। ਇਸ ਅਦਭੁਤ ਧਰਤੀ ਉੱਪਰ ਜਦੋਂ ਵੀ ਕੋਈ ਪਰਮਾਤਮਾ ਜਾਂ ਪਰਮਾਤਮਾ ਦੇ ਲਾਡਲੇ ਜਾਂ ਪਿਆਰੇ ਨੇ ਆਗਮਨ ਕੀਤਾ ਹੈ ਤਾਂ ਝੂਠੇ ਧਰਮ ਦੇ ਠੇਕੇਦਾਰਾਂ ਤੇ ਸੱਤਾਧਾਰੀ ਜ਼ਹਿਰੀਲੇ ਬਿਛੂਆਂ ਜਾਂ ਇਸ ਧਰਤੀ ਉੱਪਰ ਇਹਨਾਂ ਦੇ ਚਮਚੇ ਜਾਂ ਧਰਮੀਆਂ ਦੀ ਵਿਸ਼ਾਲ ਭੀੜ ਮੂਰਖਾਂ ਨਾਲ ਭਰਪੂਰ ਨੇ ਅੱਲਾ ਦੇ ਲਾਡਲਿਆਂ ਨੂੰ ਕੁਚਲ ਕਰ ਇਸ ਧਰਤੀ ਵਿੱਚ ਦਫਨ ਕਰ ਦਿੱਤਾ ਤੇ ਫਿਰ ਇਹੀ ਮੂਰਖ ਜਿਨ੍ਹਾਂ ਨਾਲ ਧਰਤੀ ਭਰੀ ਪਈ ਹੈ, ਦਫਨ ਕੀਤੇ ਹੋਏ ਅੱਲਾ ਦੇ ਲਾਡਲਿਆਂ ਦੀਆਂ ਮੂਰਤੀਆਂ, ਫੋਟੋਆਂ ਜਾਂ ਉਹਨਾਂ ਦੇ ਅਦਭੁਤ ਗੁਣਾਂ ਨਾਲ ਭਰਪੂਰ ਕਿਤਾਬਾਂ ਜਾਂ ਧਾਰਮਿਕ ਪੁਸਤਕਾਂ ਜਾਂ ਧਰਮ ਗ੍ਰੰਥਾਂ ਨੂੰ ਰੱਖ ਕਰ ਮੰਦਰ, ਮਸਜਿਦ, ਚਰਚ ਤੇ ਗੁਰਦੁਆਰੇ ਦਾ ਨਾਮ ਦੇ ਕਰ ਪੂਜਾ ਦੇ ਨਾਮ ਉੱਪਰ ਆਪਣੀ ਆਪਣੀ ਦੁਕਾਨ ਚਲਾਉਂਦੇ ਹਨ। ਇਹ ਸਿਲਸਿਲਾ ਸਦੀਆਂ ਤੋਂ ਚੱਲਦਾ ਆ ਰਿਹਾ ਹੈ ਅਤੇ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇਸ ਧਰਤੀ ਤੇ ਸਦੀਆਂ ਤੋਂ ਇਹਨਾਂ ਅੱਲਾ ਦੇ ਲਾਡਲਿਆਂ ਦਾ ਮਨਸੂਰ ਅਲ ਹਲਾਜ ਵਰਗਾ ਤੇ ਇਸ ਤੋਂ ਵੀ ਭਿਆਨਕ ਜ਼ੁਲਮ ਕੀਤੇ ਗਏ ਹਨ, ਜਿਨ੍ਹਾਂ ਦੀ ਗਿਣਤੀ ਕਰਨੀ ਸੰਭਵ ਨਹੀਂ ਹੈ। ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਜਿੱਥੇ ਜਥੇਬੰਦੀਆਂ, ਕਮੇਟੀਆਂ, ਦਲ ਜਾਂ ਵੱਡੀ ਭੀੜ ਹੈ, ਉੱਥੇ ਧਰਮ ਨਾਮ ਦੀ ਕੋਈ ਜਗ੍ਹਾ ਨਹੀਂ ਹੈ। ਸਿਰਫ ਧਾਰਮਿਕ ਤੇ ਧਰਮ ਦੇ ਨਾਮ ਤੇ ਪਖੰਡ ਕੀਤੇ ਜਾ ਰਹੇ ਹਨ। ਪਿੱਛੇ ਮੈਂ ਲਿਖਿਆ ਹੈ ਕਿ ਜਦੋਂ ਭੇੜੀਏ ਵਰਗੇ ਮਨੁੱਖਾਂ ਦੀ ਸ਼ਕਲ ਵਿੱਚ ਲੱਖਾਂ ਲੋਕਾਂ ਦੀ ਭੀੜ ਨੇ ਜਦੋਂ ਮਨਸੂਰ ਅਲ ਹਲਾਜ ਦਾ ਪੁਰਜਾ-ਪੁਰਜਾ ਕੱਟ ਕਰ ਮਾਰ ਦਿੱਤਾ, ਤਾਂ ਫਿਰ ਉਹਨਾਂ ਭੇੜੀਏ ਲੋਕਾਂ ਨੂੰ ਇਹ ਸਮਝ ਲੱਗ ਗਈ ਸੀ ਕਿ ਅਸੀਂ ਇੱਕ ਖੁਦਾ ਦੇ ਲਾਡਲੇ ਦੀ ਹੱਤਿਆ ਕਰ ਦਿੱਤੀ ਹੈ। ਉਹਨਾਂ ਲੋਕਾਂ ਨੂੰ ਕੋਈ ਸਮਝਾਵੇ ਤੇ ਕਹੇ ਕਿ ਤੁਸੀਂ ਇੱਕ ਖੁਦਾ ਦੇ ਪਿਆਰੇ ਦੀ ਹੱਤਿਆ ਨਹੀਂ ਕੀਤੀ, ਸਗੋਂ ਖੁਦ ਖੁਦਾ ਦੀ ਹੱਤਿਆ ਕਰ ਦਿੱਤੀ ਹੈ। ਅਣਜਾਣ ਸਨ, ਕਿਉਂਕਿ ਜਿਸ ਲਾਡਲੇ ਦੀ ਹੱਤਿਆ ਕੀਤੀ, ਉਸਨੇ ਬੜੇ ਸੱਚੇ ਸੁੱਚੇ ਤਰੀਕੇ ਨਾਲ ਜਿਉਂਦੇ ਹੁੰਦੇ ਕਿਹਾ ਸੀ ਕਿ ਮੈਂ ਖੁਦਾ ਹਾਂ ਅਤੇ ਮਰਨ ਤੋਂ ਬਾਅਦ ਵੀ ਉਸ ਦੇ ਪਵਿੱਤਰ ਸਰੀਰ ਦੇ ਇੱਕ ਇੱਕ ਪੁਰਜੇ ਵਿੱਚੋਂ ਅਨੋਖੀ ਆਵਾਜ਼ ਆਈ ਸੀ ਕਿ ਮੈਂ ਖੁਦਾ ਹਾਂ। ਵੈਸੇ ਵੀ ਹਰ ਜੀਵਤ ਵਸਤੂ ਪੂਰਾ ਖੁਦਾ ਪਰਮਾਤਮਾ ਹੈ, ਜਿਸ ਨੂੰ ਸਬੂਤ ਜਾਂ ਸੱਚਾਈ ਦਾ ਪ੍ਰਮਾਣ ਦੇਣ ਵਾਸਤੇ ਮਨਸੂਰ ਅਲ ਹਲਾਜ ਦਾ ਨਾਮ ਕਾਫੀ ਹੈ। ਉੱਪਰ ਲਿਖੀ ਮੰਦਭਾਗੀ ਦਾਸਤਾਨ ਤੋਂ ਇਹ ਪਤਾ ਚੱਲਦਾ ਹੈ ਕਿ ਜੀਵਤ ਮਨੁੱਖ ਜਾਂ ਜੀਵਤ ਵਸਤੂ ਨੂੰ ਪਰਮਾਤਮਾ, ਅੱਲਾ ਜਾਂ ਰੱਬ ਨਾਲ ਪ੍ਰੇਮ ਕਰਨ ਵਾਸਤੇ ਕਿਸੇ ਧਰਮ ਸਥਾਨ ਜਾਂ ਕਿਸੇ ਜਥੇਬੰਦੀਆਂ ਜਾਂ ਦਲਾਂ ਦੀ ਜ਼ਰੂਰਤ ਨਹੀਂ ਪੈਂਦੀ ਤੇ ਨਾ ਹੀ ਧਰਮ ਗ੍ਰੰਥਾਂ ਨੂੰ ਪੜ੍ਹ ਕਰ ਸੁਣਾਉਣ ਵਾਲੇ ਜਾਂ ਉਹਨਾਂ ਦੀ ਵਿਆਖਿਆ ਕਥਾਵਾਂ ਕਰਨ ਵਾਲੇ ਜਾਂ ਗਾਇਨ ਕਰਨ ਵਾਲੇ ਧਰਮ ਪ੍ਰਚਾਰਕਾਂ ਜਾਂ ਕੀਰਤਨੀਆਂ ਦੀ ਵੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਜੇਕਰ ਇਹਨਾਂ ਸਾਰਿਆਂ ਦੀ ਜ਼ਰੂਰਤ ਪੈਂਦੀ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਆਮ ਮਨੁੱਖ ਤੇ ਪਰਮਾਤਮਾ ਜਾਂ ਅੱਲਾ ਦੇ ਦਰਮਿਆਨ ਵਿੱਚ ਇਹ ਲੋਕ ਬਿਰਾਜਮਾਨ ਹਨ, ਜਿਹੜੇ ਪਰਮਾਤਮਾ ਤੇ ਅੱਲਾ ਦੇ ਬਹੁਤ ਨਜ਼ਦੀਕ ਹਨ। ਫਿਰ ਅੱਲਾ ਪਰਮਾਤਮਾ ਨੂੰ ਮਿਲਣ ਵਾਸਤੇ ਇਹ ਲੋਕ ਪਹਿਲਾਂ ਪਰਮਾਤਮਾ ਨੂੰ ਪ੍ਰੇਮ ਕਰਨ ਦੀ ਯੋਗਤਾ ਹੋਣੀ ਚਾਹੀਦੀ ਹੈ, ਫਿਰ ਉਸ ਯੋਗਤਾ ਦੀ ਪਰਖ ਕਰਨੀ ਤੇ ਫਿਰ ਇਹਨਾਂ ਮਹਾਨ ਪੁਰਸ਼ਾਂ ਮੁਖੀਆਂ ਵੱਲੋਂ ਇਜਾਜ਼ਤ ਮਿਲਣੀ ਤੇ ਫਿਰ ਪਰਮਾਤਮਾ ਨੂੰ ਮਿਲਣ ਦਾ ਮੌਕਾ ਮਿਲਦਾ ਹੈ। ਪੁਰਾਣੇ ਯੁੱਗਾਂ ਤੋਂ ਲੈ ਕੇ ਅੱਜ ਤੱਕ ਦੇਖਿਆ ਜਾਵੇ ਤਾਂ ਉਹਨਾਂ ਸੱਤਾਧਾਰੀਆਂ ਜਾਂ ਕੱਟੜਪੰਥੀਆਂ ਦੀ ਮਨੁੱਖ ਤੇ ਪਰਮਾਤਮਾ ਵਿਚਲੀ ਵਿਚੋਲਗਰੀ ਦੇ ਸਦਕੇ ਅਨੇਕਾਂ ਭਿਆਨਕ ਜ਼ੁਲਮਾਂ ਦਾ ਸਾਹਮਣਾ ਕਰਨਾ ਪਿਆ। ਪਰ ਫਿਰ ਵੀ ਜ਼ਿਆਦਾ ਗਿਣਤੀ ਵਿੱਚ ਰੱਬ, ਅੱਲਾ, ਪਰਮਾਤਮਾ ਨਾਲ ਸੱਚਾ ਪ੍ਰੇਮ ਕਰਨ ਵਾਲੇ ਇਹਨਾਂ ਸੱਤਾਧਾਰੀ ਜਾਂ ਕੱਟੜਪੰਥੀਆਂ ਭੇੜੀਆਂ ਅੱਗੇ ਝੁਕੇ ਨਹੀਂ ਸਨ, ਆਪਣੀ ਮੰਜ਼ਿਲ ਤੱਕ ਪਹੁੰਚ ਗਏ ਸਨ। ਉਹਨਾਂ ਮਹਾਨ ਮਨੁੱਖਾਂ ਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਵੇਗਾ ਤੇ ਯਾਦ ਕੀਤਾ ਜਾ ਰਿਹਾ ਹੈ। ਉਹ ਮਹਾਨ ਲੋਕ ਇਹੋ ਜਿਹੇ ਵਿਚੋਲਗਿਰੀ ਦੇ ਨਾਮ ਵਾਲੇ ਸੱਤਾਧਾਰੀ ਕੱਟੜਪੰਥੀਆਂ ਵੱਲੋਂ ਭਿਆਨਕ ਤੋਂ ਭਿਆਨਕ ਜ਼ੁਲਮ ਆਪਣੇ ਸਰੀਰ ਉੱਪਰ ਸਹਾਰਦੇ ਸਹਾਰਦੇ ਸਦਾ ਵਾਸਤੇ ਅਮਰ ਹੋ ਗਏ। ਪੁਰਾਣੀਆਂ ਸਦੀਆਂ ਜਾਂ ਯੁੱਗਾਂ ਤੋਂ ਲੈ ਕੇ ਅੱਜ ਤੱਕ ਇਹਨਾਂ ਸੱਤਾਧਾਰੀ ਕੱਟੜਪੰਥੀਆਂ ਜਾਂ ਵਿਚੋਲਗਿਰੀ ਦੇ ਨਾਮ ਉੱਪਰ ਕਈ ਤਰ੍ਹਾਂ ਦੀਆਂ ਜਥੇਬੰਦੀਆਂ, ਕਮੇਟੀਆਂ ਜਾਂ ਦਲਾਂ ਤੇ ਕਾਬਜ਼ ਲੋਕਾਂ ਦਾ ਭਿਆਨਕ ਬਿਮਾਰੀਆਂ ਨਾਲ ਅੰਤ ਹੋ ਰਿਹਾ ਹੈ। ਇਹਨਾਂ ਲੋਕਾਂ ਦੇ ਮਰਨ ਤੋਂ ਬਾਅਦ ਕੋਈ ਨਾਮ ਨਿਸ਼ਾਨ ਨਹੀਂ ਰਹਿੰਦਾ। ਇਹੋ ਜਿਹੇ ਹਾਲਾਤ ਆਪਾਂ ਕਹਿ ਸਕਦੇ ਹਾਂ ਕਿ ਤਕਰੀਬਨ ਹਰ ਧਰਮ ਵਿੱਚ ਬੀਤ ਚੁੱਕੇ ਹਨ। ਸੰਸਾਰੀ ਹਰੇਕ ਧਰਮ ਦੇ ਧਰਮ ਗ੍ਰੰਥਾਂ ਨੂੰ ਪੜ੍ਹਨ ਸੁਣਾਉਣ ਵਾਲੇ ਆਪਣੇ ਆਪ ਨੂੰ ਕਿਸ ਤਰ੍ਹਾਂ ਦੀ ਸੇਵਾ ਨਾਲ ਜੋੜਦੇ ਹਨ। ਜੇਕਰ ਅਸੀਂ ਆਪਣੇ ਸਿੱਖ ਧਰਮ ਦੀ ਗੱਲ ਕਰੀਏ ਤਾਂ ਦੇਖਿਆ ਜਾਵੇ ਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨ ਵਾਸਤੇ ਜਾਂ ਕਥਾਵਾਂ ਵਿਆਖਿਆ ਕਰਨ ਵਾਸਤੇ, ਕੀਰਤਨ ਕਰਨ ਵਾਸਤੇ, ਘਰਾਂ ਵਿੱਚ ਅਖੰਡ ਪਾਠ ਕਰਵਾਉਣ ਵਾਸਤੇ ਜਾਂ ਦੁੱਖ ਸੁੱਖ ਉੱਪਰ ਪਾਠ ਪੂਜਾ ਕਰਵਾਉਣ ਵਾਸਤੇ ਜਾਂ ਕੋਈ ਛੋਟਾ ਮੋਟਾ ਖੁਸ਼ੀ ਦਾ ਪ੍ਰੋਗਰਾਮ ਹੋਵੇ, ਅਜਿਹੇ ਅਨੇਕਾਂ ਪ੍ਰੋਗਰਾਮਾਂ ਵਾਸਤੇ ਪਾਠੀਆਂ, ਕੀਰਤਨੀਆਂ, ਕਥਾਵਾਚਕਾਂ ਦੀ ਜ਼ਰੂਰਤ ਪੈਂਦੀ ਹੈ। ਚਲੋ ਮੰਨ ਲਵੋ ਇਹ ਸਭ ਜ਼ਰੂਰੀ ਹੈ। ਜੇ ਜ਼ਰੂਰੀ ਹੈ ਤਾਂ ਆਪ ਸਭ ਸਮਝ ਲਵੋ ਕਿ ਆਪ ਆਪਣੇ ਆਪ ਨੂੰ ਬਹੁਤ ਵੱਡਾ ਧੋਖਾ ਦੇ ਰਹੇ ਹੋ ਅਤੇ ਖਾਲੀ ਹੱਥ ਸਨ ਅਤੇ ਖਾਲੀ ਹੀ ਰਹਿ ਗਏ ਹਨ। ਕੁਝ ਹਾਸਲ ਨਹੀਂ ਹੋਇਆ, ਕਿਉਂਕਿ ਆਪ ਸਭ ਨੇ ਆਪਣੇ ਸਤਿਕਾਰਯੋਗ ਗੁਰੂ ਜੀ ਤੋਂ ਮੂੰਹ ਮੋੜ ਲਿਆ ਅਤੇ ਆਪਣੇ ਤੇ ਗੁਰੂ ਜੀ ਦੇ ਵਿਚਕਾਰ ਦੂਸਰੇ ਨੂੰ ਖੜ੍ਹਾ ਕਰ ਦਿੱਤਾ ਹੈ। ਜਿਸ ਤਰ੍ਹਾਂ ਪੁਰਾਣੇ ਸਮੇਂ ਵਿੱਚ ਕੋਈ ਵਿਆਹ, ਸ਼ਾਦੀ, ਦੁੱਖ ਸੁੱਖ ਹੁੰਦਾ ਸੀ ਤਾਂ ਘਰਾਂ ਵਾਲੇ ਲਾਗੀਆਂ ਨੂੰ ਚਿੱਠੀ ਪੱਤਰ ਜਾਂ ਕੋਈ ਸਮਾਨ ਆਪਣੇ ਰਿਸ਼ਤੇਦਾਰਾਂ ਨੂੰ ਦੂਰ ਨੇੜੇ ਹੱਥ ਵਿੱਚ ਦੇ ਕਰ ਭੇਜਦੇ ਹਨ ਅਤੇ ਉਹ ਲਾਗੀ ਸੰਦੇਸ਼ ਦੇ ਕਰ ਵਾਪਸ ਘਰ ਵਾਲਿਆਂ ਨੂੰ ਸਾਰੀ ਗੱਲਬਾਤ ਜਾਂ ਸੁਨੇਹਾ ਦੱਸਦਾ ਸੀ। ਠੀਕ ਉਸੇ ਤਰ੍ਹਾਂ ਸਿੱਖ ਧਰਮ ਵਿੱਚ ਸਿੱਖਾਂ ਦੇ ਘਰਾਂ ਦਾ ਹਾਲ ਹੋ ਰਿਹਾ ਹੈ। ਆਪਣੇ ਸਤਿਕਾਰਯੋਗ ਪਿਤਾ ਸਮਾਨ ਗੁਰੂ ਜੀ ਨਾਲ, ਕਿਉਂਕਿ ਆਪ ਸਭ ਨੂੰ ਆਪਣੇ ਸਤਿਕਾਰਯੋਗ ਗੁਰੂ ਜੀ ਦੀ ਭਾਸ਼ਾ ਸਮਝ ਨਹੀਂ ਸੀ ਆਉਣੀ, ਇਸ ਕਰਕੇ ਆਪ ਨੇ ਬਹੁਤ ਚੰਗਾ ਕੀਤਾ ਕਿ ਤੀਸਰੇ ਜਾਂ ਲਾਗੀ ਨੂੰ ਖੜ੍ਹਾ ਕਰ ਦਿੱਤਾ, ਤੁਹਾਨੂੰ ਸਮਝਾਉਣ ਵਾਸਤੇ ਜਾਂ ਤੁਹਾਡੇ ਸੁਨੇਹੇ ਪੁੱਜਦਾ ਕਰਨ ਵਾਸਤੇ। ਅਗਲੀ ਕਿਸ਼ਤ ਦਾ ਇੰਤਜ਼ਾਰ ਕਰਨਾ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।